ਸਾਰੰ ਮਹੱਲਾ ਪੰਹੁਆ ਅਬ ਮੂਰੂ ਠਾਕਰ ਸਿਓ ਮਨ ਮਾਨਾ ਸਾਧ ਕ੍ਰਿਪਾਲ ਦਿਆਲ ਭਏ ਹੈ ਏ ਛੇਦਿਓ ਦੁਸ਼ਟ ਬਿਗਾਨਾ ਰਹਾਉ ਤੁਮਹੀ ਸੁੰਦਰ ਤੁਮਹਿ ਸਿਆਨੇ ਤੁਮਹੀ ਸੁਗਰ ਸੁਜਾਨਾ ਸਗਲ ਜੋਗ ਅਰ ਗਿਆਨ ਧਿਆਨ ਇਕ ਨਿਮਖ ਨਾ ਕੀਮਤ ਜਾਨਾ ਤੁਮਹੀ ਨਾਇਕ ਤੁਮਹਿ ਛਤਰਪਤ ਤੁਮਕੂਰ ਰਹੇ ਭਗਵਾਨਾ ਪਾਉ ਮਦਾਨ ਸੰਤ ਸੇਵਾ ਹਰ ਨਾਨਕ ਸਦ ਕੁਰਬਾਨਾ ਸਾਰ ਮਹੱਲਾ ਪੰਜਵਾ ਮੇਰਾ ਮਨ ਚੀਤ ਆਏ ਪ੍ਰੇਰੰਗਾ ਵਿਸਰਿਓ ਤੰਦ ਬੰਦ ਮਾਇਆ ਕੋ ਰਜਨ ਸਬਾਈ ਜੰਗਾ ਰਹਾਉ ਹਰ ਸੇਵੋ ਹਰਿ ਦੇਵ ਸੋਭ ਹਰ ਪਾਇਆ ਸਤ ਸੰਗਾ ਐਸੋ ਮਿਲੇਉ ਮਨੋਹਰ ਪ੍ਰੀਤਮ ਸੁਖ ਪਾਏ ਮੁਖ ਮੰਗਾ ਪ੍ਰਿਉ ਆਪਣਾ ਗੁਰਬਸ ਕਰਦੀਨਾ ਭੋਗੋ ਭੋਗਨ ਸੰਗਾ ਨਿਰਪਉ ਭਏ ਨਾਨਕ ਪਉ ਮਿਟਿਆ ਹਰ ਪਾਏ ਉਹ ਪਾਠੰਗਾ ਸਾਰੰਗ ਮਹੱਲਾ ਪੰਜਵਾਂ ਹਰ ਜਿਉ ਕੇ ਦਰਸ਼ਨ ਕਉ ਕੁਰਬਾਨੀ ਬਚਨ ਨਾਦ ਮੇਰੇ ਸਰਬਨਹੁ ਪੂਰੇ देहा प्रिय अंक सुमानी रहाऊ छूटर ते गुर की सुहागन हर पायो सुगुण सुजानी जे घर में बैसन नहीं पावत सो थान मिल्यो बासानी उनकै बास आयो भगत बछल जिन राखी आन संतानी कहो नानक हर संग मन मानिया सब चूके कान लोकानी ਸਾਰੰਗ ਮਹੱਲਾ ਪੰਜਵਾਂ ਅਬ ਮੇਰੋ ਪੰਜਾਂ ਤੇ ਸੰਗ ਟੂਟਾ ਦਰਸ਼ਨ ਦੇਖ ਭਏ ਮਨ ਆਨੰਦ ਗੁਰ ਕਿਰਪਾ ਤੇ ਛੂਟਾ ਰਹਾਉ ਵਿਖਮ ਥਾਨ ਬਹੁਤ ਬਹੁ ਧਰਿਆ ਅਨਕ ਰਾਖ ਸੂ ਰੂਪਾ ਵਿਖਮ ਗਾਰ ਕਰ ਪਹੁੰਚੈ ਨਾਹੀ ਸੰਤ ਸਾਨਤ ਭਏ ਲੂਟਾ ਬਹੁਤ ਖਜ਼ਾਨੇ ਮੇਰੇ ਪਾਲੈ ਪਰਿਆ ਮੋਹੋਂ ਲਾਲੀਆ ਕੂਟਾ ਜਨ ਨਾਨਕ ਪ੍ਰਭ ਕਿਰਪਾ ਧਾਰੀ ਤਉ ਮਨ ਮਹਿ ਹਰ ਰਸ ਕੂਟਾ ਸਾਰੰਗ ਮਹੱਲਾ ਪੰਜਵਾਂ ਅਬ ਮੇਰੋ ਠਾਕੁਰ ਸਿਓ ਮਨ ਲੀਨਾ ਪ੍ਰਾਨਦਾਨ ਗੁਰਪੂਰੈ ਦਿਆ ਉਰਜਾਇਓ ਜਿਉਂ ਜਲ ਮੀਨਾ ਰਹਾਉ ਤਾਮ ਕ੍ਰੋਧ ਲੋਭ ਮਦ ਮਤਸਰ ਇਹ ਅਰਪ ਸਗਲ ਦਾਨ ਤੀਨਾ ਮੰਤਰ ਦਰੜਾਏ ਹਰ ਔਖਦ ਗੁਰ ਦੀਓ ਤਉ ਮਿਲਿਓ ਸਗਲ ਪਰਬੀਨਾ ਗ੍ਰਹ ਤੇਰਾ ਤੂੰ ਠਾਕੁਰ ਮੇਰਾ ਗੁਰ ਹਉ ਖੋਈ ਪ੍ਰਭ ਦੀਨਾ ਕਹੋ ਨਾਨਕ ਮੈਂ ਸਹਜ ਘਰ ਪਾਇਆ ਹਰ ਭਗਤ ਭੰਡਾਰ ਖਜ਼ੀਨਾ ਸਾਰੰਗ ਮਹੱਲਾ ਪੰਜਵਾਂ ਮੋਹਨ ਸਭ ਜੀ ਤੇਰੇ ਤੂੰ ਤਾਰਹਿ ਸੁਟਹਿ ਸੰਘਾਰ ਨਿਮਖ ਕਿਰਪਾ ਤੇ ਕੋਟ ਬ੍ਰਹਮੰਡ ਉਧਾਰ ਰਹਾਉ ਕਰਹਿ ਅਰਦਾਸ ਬਹੁਤ ਬੇਨੰਤੀ ਨਿਮਖ ਨਿਮਖ ਸਮਾਰਹਿ ਹੋ ਹੋ ਕਿਰਪਾਲ ਦੀਨ ਦੁਖ ਭੰਜਨ ਹਾਥ ਦੇ ਨਿਸਤਾਰਹਿ ਕਿਆ ਏ ਪੂਪਤ ਬਪਰੇ ਕਹੀਐ ਕਹੋ ਏ ਕਿਸਨੋ ਮਾਰਹਿ ਰਾਖ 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 ਸੁਖ ਦਾਤੀ ਸਬਨਾਨਿਕ ਜਗਤ ਤੁਮਾਰਹਿ ਸਾਰਗ ਮਹੱਲਾ ਪੰਝਵਾਂ ਆਬ ਮੋਇ ਏ ਧਨ ਪਾਇਓ ਹਰ ਨਾਮਾ ਭਏ ਅਚਿੰਤ ਤ੍ਰਿਸ਼ਣ ਸਭ 부ਜੀ ਹੈ ਇਹੋ ਲਿਖਿਓ ਉਹ ਲੇਖ ਮਥਾਮਾ ਰਹਾਉ ਖੋਜਤ ਖੋਜਤ ਭਇਓ ਬੈਰਾਗੀ ਫਿਰ ਆਇਓ ਦੇਗਰਾਮਾ ਗੁਰ ਕਿਰਪਾਲ ਸੌਦਾ ਇਹੋ ਜੋਰਿਓ ਹੱਥ ਚਰਿਓ ਲਾਲ ਅਗਾਮਾ ਆਨ ਬਾਪਾਰ ਬਨਜ ਜੋ ਕਰਿਐ ਤੇਤੇ ਦੁਖ ਸਹਾਮਾ ਗੋਬਿੰਦ ਭਜਨ ਕੇ ਨਿਰਭੈ ਵਪਾਰੀ ਹਰ ਰਾਸ ਨਾਨਕ ਰਾਮ ਨਾਮਾ ਸਾਰਿ ਮਹੱਲਾ ਪੰਜਵਾਂ ਮੇਰਾ ਮਨ ਮਿਸਤ ਲੱਗੇ ਪ੍ਰਿਆ ਬੋਲਾ ਗੁਰ ਬਾਹ ਪਕਰ ਪ੍ਰਭ ਸੇਵਾ ਲਾਏ ਸਦदयाल ਹਰ ਢੋਲਾ ਰਹਾਉ ਪ੍ਰਭ ਤੂੰ ਠਾਕੁਰ ਸਰਬ ਪ੍ਰਤਪਾਲਕ ਮੋਹਿ ਕਲਤਰ ਸਹਿਤ ਸਭ ਗੋਲਾ ਮਾਣ ਤਾਣ ਸਭ ਤੂੰ ਹੈ ਤੂੰ ਹੈ ਇਕ ਨਾਮ ਤੇਰਾ ਮੈਂ ਬੋਲਾ ਜੇ ਤਖਤ ਬਸਾਲ ਹੈ ਤਉ ਦਾਸ ਤੇਮਾਰੇ ਘਾਸ ਵਡਾਵੇ ਕੀ ਤਕ ਬੋਲਾ ਜਨ ਨਾਨਕ ਕਹਿ ਪ੍ਰਭ ਪੁਰਖ ਬੁਧਾਤੇ ਮੇਰੇ ਠਾਕੁਰ ਅਗਹਿ ਅਤੋਲਾ ਸਾਰੰਗ ਮਹੱਲਾ ਪੰਜਵਾਂ ਰਸਨਾ RAM ਕਹਿਤ ਗੁਣ ਸੋਹੰ ਏਕ ਨਿਮਖ ਪਾਏ ਸਮਾਵੈ ਦੇਖ ਚਰਿਤ ਮਨ ਮੋਹੰ ਰਹਾਉ ਜਿਸੋ ਸੁਣਿਆ ਮਨ ਹੋਇ ਰਹਾਸ ਅਤਿ ਰਿਦੈ ਮਾਨ ਦੁਖ ਜੋ ਹੰ ਸੁਖ ਪਾਇਓ ਦੁਖ ਦੂਰ ਪਰਾਇਓ ਬਾਣੇ ਆਈ ਪ੍ਰਭ ਤੋ ਹੰ ਕਿਨ ਵਿਖ ਗਏ ਮਨ ਨਿਰਮਲ ਹੋਈ ਹੈ ਗੁਰ ਕਾਢੇ ਮਾਇਆ ਦਰੋਹੰ ਕਹੋ ਨਾਨਕ ਮੈਂ ਸੋ ਪ੍ਰਭ ਪਾਇਆ ਕਰਨ ਕਾਰਨ ਸਮਰਾਥੋ ਹੰ ਸਾਰੰ ਮਹੱਲਾ ਪੰਜਵਾ ਨੈਨੋ ਹੂੰ ਦੇਖਿਓ ਚਲਤ ਤਮਾਸ਼ਾ ਸਭ ਹੂੰ ਦੂਰ ਸਭ ਹੂੰ ਤੇ ਨੇਰੈ ਅਗਮ ਅਗਮ ਘਟ ਵਾਸਾ ਰਹਾਉ ਅਪੂਲ ਨਾ ਪੂਲੇ ਲਿਖਿਓ ਨਾ ਚਲਾਵੇ ਮਤਾ ਨਾ ਕਰੇ ਪਚਾਸਾ ਖਿਨ ਮਹਿ ਸਾਜ ਸਵਾਰ ਬਨਾ ਹੈ ਭਗਤ ਵਛਲ ਗੁਣਤਾਸਾ ਅੰਧ ਕੂਪ ਮਹਿ ਦੀਪਕ ਬਲਿਓ ਗੁਰ ਰਤਾ ਕੀਓ ਪਰਗਾਸਾ ਕਹੋ ਨਾਨਕ ਦਰਸ ਪੇਖ ਸੁਖ ਪਾਇਆ ਸਭ ਪੂਰਨ ਹੋਈ ਆਸਾ ਸਾਰਿ ਮਹੱਲਾ ਪੰਜੁਆ ਚਰਨਹਿ ਗੋਬਿੰਦ ਮਾਰਗ ਸੁਹਾਵਾ ਆਨ ਮਾਰਗ ਜੀਤਾ ਕਿਛ ਧਾਈਐ ਤੇਤੋ ਹੀ ਦੁਖ ਹਾਵਾ ਰਹਾਉ ਨੇਤਰ ਪਨੀਤ ਭਏ ਦਰਸ ਪੀਖੇ ਹਸਤ ਪਨੀਤ ਟਹਿਲਾਵਾ ਹਿਰਦਾ ਪਨੀਤ ਹਿਰਦੈ ਹਰ ਬਸਿਓ ਮਸਤ ਪਨੀਤ ਸੰਤ ਤੂਰਾਵਾ ਸਰਬਨੰਧਾਨ ਨਾਮ ਹਰ ਹਰ ਕੈ ਜਿਸ ਕਰਮ ਲਿਖਿਆ ਤਿਨ ਪਾਵਾ ਜਨ ਨਾਨਕ ਕਉ ਗੁਰੂ ਪੂਰਾ ਭੇਟਿਓ ਸੁਖ ਸਹਜੇ ਅਨੰਦ ਬਿਹਾਵਾ ਸਾਰਿ ਮਹੱਲਾ ਪੰਜਵਾਂ ਤਿਆਉ ਅੰਤਿ ਬਾਰ ਨਾਮ ਸਖਾ ਜਹ ਮਾਤ ਪਿਤਾ ਸੁਤ ਭਾਈ ਨਾ ਪਹੁੰਚੈ ਤਹਾਂ ਤਹਾਂ ਤੂ ਰਖਾ ਰਹਾਉ ਅੰਧ ਕੂਪ ਗ੍ਰਹਿ ਮਹਿ ਤਿਨ ਸਿਮਰਿਓ ਜਿਸ ਮਸਤਕ ਲੇਖ ਲਿਖਾ ਖੂਲੇ ਬੰਦਨ ਮੁਕਤ ਗੁਰ ਕੀਨੀ ਸਭ ਤੂੰ ਹੈ ਤੂੰ ਹੀ ਦਿਖਾ ਅੰਮ੍ਰਿਤ ਨਾਮ ਪੀਆ ਮਨ ਤ੍ਰਿਪਤਿਆ ਅਗਾਏ ਰਸਨ ਚਖਾ ਕਹੋ ਨਾਨਕ ਸੁਖ ਸਹਿਜ ਮੈਂ ਪਾਇਆ ਗੁਰ ਲਾਹੀ ਸਗਲ ਤਿਖਾ ਸਾਰੁ ਮਹੱਲਾ ਪੰਜਵਾ ਗੁਰ ਮਿਲਿਆ ਸੇ ਪ੍ਰਭੂ ਤੇ ਆਇਆ ਆਇਓ ਕਿਰਪਾਲ ਦਿਹਾਲ ਦੁਖ ਭੰਜਨ ਲਗੈ ਨਾ ਤਾਤੀ ਬਾਇਆ ਰਹਾਉ ਜੇਤੇ ਸਾਸ ਸਾਸ ਹਮ ਲੇਤੇ ਤੇਤੇ ਹੀ ਗੁਣ ਗਾਇਆ ਨਿਮਖ ਨ ਬਿਸਰੈ ਘਰੀ ਨ ਬਿਸਰੈ ਸਦ ਸੰਗੇ ਜਤ ਜਾਇਆ ਹਉ ਬਲ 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 ਚਰਨ ਕਮਲ ਕੋ ਬਲ ਬਲ ਗੁਰ ਦਰਸਾਇਆ ਕਹੋ ਨਾਨਕ ਕਾਹੂ ਪਰਵਾਹਾ ਜੋ ਸੁਖ ਸਾਗਰ ਮੈਂ ਪਾਇਆ ਸਾਰੰਗ ਮਹੱਲਾ ਪੰਜਵਾਂ ਮੇਰਾ ਮਨ ਸ਼ਬਦ ਲੱਗੋ ਗੁਰ ਮੀਠਾ ਖੁੱਲਿਓ ਕਰਮ ਭਇਓ ਪ੍ਰਗਾਸਾ ਕਟ ਕਟ ਹਰ ਹਰ ਢੀਠਾ ਰਹਾਉ ਪਾਰ ਬ੍ਰਹਮ ਆਜੋਨੀ ਸੰਭੋ ਸਰਬ ਥਾਨ ਘਟ ਬੀਠਾ ਪਇਓ ਪ੍ਰਾਪਤ ਅੰਮ੍ਰਿਤ ਨਾਮਾ ਬਲ ਬਲ ਪ੍ਰਭ ਚਰਨੀ ਠਾ ਸਤ ਸੰਗਤ ਕੀ ਰੇਣ ਮੁਖ ਲਾਗੀ ਕੀ ਏ ਸਗਲ ਤੀਰਥ ਮਜਨੀਠਾ ਕਹ ਨਾਨਕ ਰੰਗ ਚਲੂਲ ਭਏ ਹੈ ਹਰ ਰੰਗ ਨਾ ਲਹਿ ਮਜੀਠਾ ਸਾਰੰਗ ਮਹੱਲਾ ਪੰਜਵਾਂ ਹਰ ਹਰ ਨਾਮ ਦੀਓ ਗੁਰ ਸਾਥੇ ਨਿਮਖ ਬਚਨ ਪ੍ਰਭ ਹਿਰੈ ਬਸਿਓ ਸਗਲ ਭੂਖ ਮੇਰੀ ਲਾਥੇ ਰਹਾਉ ਕਿਰਪਾ ਨਿਧਾਨ ਗੁਣ ਨਾਇਕ ਠਾਕੁਰ ਸੁਖ ਸਮੂ ਸਬਨਾਥੇ ਏਕ ਆਸ 모ਹੇ ਤੇਰੀ ਸੁਆਮੀ ਔਰ ਦੁਤੀਆ ਆਸ ਬਰਾਥੇ ਨੈਣ ਤ੍ਰਿਪਤਾਸੇ ਦੇਖ ਦਰਸਾਵਾ ਗੁਰ ਕਰ ਧਾਰੇ ਮੇਰੇ ਮਾਥੇ ਕਹੋ ਨਾਨਕ ਮੈਂ ਅਤਲ ਸੁਖ ਪਾਇਆ ਜਨਮ ਮਰਨ ਭੈ ਲਾਥੇ ਸਾਰੰਗ ਮਹੱਲਾ ਪੰਜਵਾ ਰੇ ਮੂੜੇ ਥਾਨ ਕਾਹੇ ਕਤ ਜਾਈ ਸੰਗਮਨੋਹਰ ਅੰਮ੍ਰਿਤ ਹੈ ਰੀ ਫੂਲ ਫੂਲ ਬਿਖ ਖਾਈ ਰਹਾਉ ਪ੍ਰਭ ਸੁੰਦਰ ਚਤੁਰ ਅਨੂਪ ਬਧਾਤੇ ਤਿਸ ਸਿਓ ਰੋਚ ਨਹੀਂ ਰਾਈ ਮੋਹਨ ਸਿਓ ਬਾਵਰ ਮਨ 모ਹਿਉ ਝੂਠ ਠਗੋਰੀ ਪਾਈ ਭਇਓ ਦਿਆਲ ਕਿਰਪਾਲ ਦੁਖ ਹਰਤਾ ਸੰਤਨ ਸਿਓ ਬਨ ਆਈ ਸਗਲ ਨਿਧਾਨ ਘਰੈ ਮਹਿ ਪਾਈ ਕਹੋ ਨਾਨਕ ਜੋਤ ਸਮਾਈ